ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਦੁਬਦਾ ਪੱਥਰ ਲੀਜੈ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਦੁਬਦੇ ਪੱਥਰ ਤਾਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨ ਪਰਿਆ ਰੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨ ਪਰਿਆ ਰੇ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਈਮਾਨ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਨੇ ਅਪਾਰ ਮਿਹਰਾਮਤ ਕਰਕੇ।
ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਦੇ ਨਾਲ ਨਿਵਾਜਿਆ ਹੈ, ਜਿੱਥੇ ਸਜ ਕੇ ਸੋ ਦਰ ਰਹਿਰਾਸ ਸਾਹਿਬ ਪਾਵਨ ਬਾਣੀ ਦੇ ਜਾਪ ਅਤੇ ਰੱਬੀ ਬਾਣੀ ਦੇ ਕੀਰਤਨ ਆਪ ਜੀ ਨੇ ਸਰਵਣ ਕੀਤੇ ਨੇ। ਸਮਾਂ ਹੈ ਗੁਰਮਤਿ ਵਿਚਾਰ ਦਾ। ਗੁਰੂ ਕਿਰਪਾ ਕਰੇ ਤਨ ਦੇ ਨਾਲ ਨਾਲ ਮਨ ਦੀਆਂ ਹਾਜ਼ਰੀਆਂ ਵੀ ਗੁਰੂ ਕੀ ਗੋਦ ਅੰਦਰ ਲਵਾਈਏ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਪਾਵਨ ਸ਼ਬਦ ਸਰਵਣ ਕਰਵਾ ਰਹੇ ਸਨ, ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੇਵਡ ਨਾ ਸਾਈਆਂ। ਸ਼ਬਦ ਦੀ ਆਰੰਭਤਾ ਦੇ ਵਿੱਚ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਮਨ ਲੋਚੈ ਹਰ ਮਿਲਣ ਕੋ ਕਿਉ ਦਰਸ਼ਨ ਪਾਈਆਂ। ਮੇਰਾ ਮਨ ਲੋਚਦਾ, ਮਨ ਦੇ ਵਿੱਚ ਤਾਂਘ ਹੈ ਰੱਬ ਦੇ ਮਿਲਾਪ ਦੀ, ਪਰ ਇਸ ਗੱਲ ਦੀ ਸਮਝ ਨਹੀਂ ਵੀ ਉਹਦੇ ਦਰਸ਼ਨ ਕਿਵੇਂ ਕਰ ਸਕਦਾ। ਇਹਨਾਂ ਦਰਸ਼ਨਾਂ ਦੀ ਤਾਂਘ ਨੇ ਮੇਰੇ ਅੰਦਰ ਇੱਕ ਤਲਬ ਨੂੰ ਪੈਦਾ ਕੀਤਾ ਤੇ ਮੈਂ ਦਰਸ਼ਨਾਂ ਦੇ ਵਾਸਤੇ ਯਤਨ ਤੇ ਬੜੇ ਕਰਦਾ, ਪਰ ਜਦੋਂ ਤੱਕ ਗੁਰੂ ਦੀ ਕਿਰਪਾ ਨਹੀਂ ਉਦੋਂ ਤੱਕ ਰੱਬ ਦਾ ਮਿਲਾਪ ਵੀ ਨਹੀਂ। ਮਨ ਲੋਚੈ ਹਰ ਮਿਲਣ ਨੂੰ ਕਿਉ ਦਰਸ਼ਨ ਪਾਈਆਂ, ਮੈਂ ਲੱਖ ਵਿੜਤੇ ਸਾਹਿਬਾ ਜੇ ਬਿੰਦ ਬੁਲਾਈਆਂ। ਪਾਤਸ਼ਾਹ ਕਹਿਣ ਲੱਗੇ, ਜੇ ਇੱਕ ਆਵਾਜ਼ ਵੀ ਉਹ ਮਾਰੇ ਤੇ ਮੈਨੂੰ ਇੰਜ ਪ੍ਰਤੀਤ ਹੁੰਦਾ ਵੀ ਮੈਂ ਲੱਖਾਂ ਰੁਪਈਏ ਵੱਟ ਲਏ ਹੋਣ, ਇੰਜ ਕਹਿ ਲਈਏ ਵੀ ਬੜਾ ਪ੍ਰੋਫਿਟ ਮਿਲ ਗਿਆ ਹੋਵੇ, ਬੜਾ ਧਨ ਕਮਾ ਲਿਆ ਹੋਵੇ। ਜੇ ਕਿਤੇ ਇੱਕ ਬੋਲ ਵੀ ਰੱਬ ਮੈਨੂੰ ਆਵਾਜ਼ ਮਾਰ ਕੇ ਮੈਨੂੰ ਪੁਕਾਰ ਲਵੇ, ਮੇਰੇ ਨਾਲ ਗੱਲ ਕਰੇ। ਤੇ ਇਤਫਾਕ ਕਹਿ ਲਓ, ਅੱਜ ਸੰਧਿਆ ਵੇਲੇ ਦਾ ਪਾਵਨ ਹੁਕਮ ਸਤਿਗੁਰੂ ਜੀ ਨੇ ਇਸੇ ਸ਼ਬਦ ਦੇ ਇਸ ਸਵਾਲ ਦਾ ਉੱਤਰ ਵੀ ਦਿੱਤਾ, ਕਿਉਂਕਿ ਜਿੱਥੇ ਹੈ ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੇਵਡ ਨਾ ਸਾਈਆਂ, ਵੀ ਮੈਂ ਸਾਰੇ ਪਾਸੇ ਭਟਕ ਕੇ ਵੇਖਿਆ ਮੈਂ ਦਸਾਂ ਦਿਸ਼ਾਵਾਂ ਵਿੱਚ ਆਲੇ ਦੁਆਲੇ ਹਰੇਕ ਦਰ ਤੇ ਭਟਕਿਆ ਤੇ ਇਹ ਗੱਲ ਪਤਾ ਲੱਗੀ ਹੈ, ਤੁਧ ਜੇਵਡ ਨਾ ਸਾਈਆਂ, ਤੇਰੇ ਵਰਗਾ ਕੋਈ ਨਹੀਂ, ਤੇਰੇ ਨੇੜੇ ਤੇੜੇ ਕੋਈ ਨਹੀਂ, ਤੇਰੇ ਬਰਾਬਰ ਦਾ ਕੋਈ ਨਹੀਂ। ਪਰ ਅਗਲੀ ਪੰਕਤੀ ਆਖਦੀ ਹੈ, ਮੈਂ ਦਸਿਓ ਮਾਰਗ ਸੰਤ ਹੋ ਕਿਉ ਪ੍ਰਭੂ ਮਿਲਾਈਆਂ। ਪਰ ਮੈਨੂੰ ਉਹ ਮਾਰਗ ਦੱਸਣਾ ਕਰੋ ਵੀ ਕਿਹੜਾ ਉਹ ਮਾਰਗ ਹੈ, ਕਿਹੜਾ ਉਹ ਰਸਤਾ ਹੈ, ਕਿਹੜਾ ਉਹ ਪੰਧ ਹੈ ਜਿਹੜੇ ਪੰਧ ਦੇ ਪਾਂਧੀ ਬਣ ਕੇ ਤੇ ਰੱਬ ਦੇ ਨਾਲ ਮਿਲਾਪ ਕਰੀਦਾ। ਤੇ ਪਾਵਨ ਹੁਕਮ ਕੀ ਹੈ? ਬਿਲਾਵਲ ਰਾਗ ਦੇ ਅੰਦਰ ਤੀਜੇ ਪਾਤਸ਼ਾਹ ਦਾ ਪਾਵਨ ਫਰਮਾਨ ਹੈ, ਪੂਰਾ ਥਾਟ ਬਣਾਇਆ ਪੂਰੈ ਵੇਖੋ ਏਕ ਸਮਾਨਾ। ਥਾਟ ਕਿਹਾ ਜਾਂਦਾ ਵਿਧੀ ਨੂੰ। ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ ਵੀ ਰੱਬ ਨੂੰ ਮਿਲਣ ਦੀ ਜਿਹੜੀ ਵਿਧੀ ਹੈ ਇਹ ਰੱਬ ਨੇ ਹੀ ਬਣਾਈ ਹੈ। ਉਹ ਵਿਧੀ ਕਿਹੜੀ ਹੈ? ਗੁਰੂ ਦੇ ਨਾਲ ਮਿਲਾਪ ਕਰਕੇ ਤੇ ਰੱਬ ਦੇ ਨਾਲ ਮਿਲਣਾ। ਪੂਰਾ ਥਾਟ ਬਣਾਇਆ ਪੂਰੇ, ਇਹਦਾ ਭਾਵ ਹੈ ਪੂਰੇ ਪਰਮਾਤਮਾ ਨੇ ਇਹ ਗੁਰੂ ਦੇ ਰਾਹੀਂ ਰੱਬ ਦੇ ਮਿਲਾਪ ਦੀ ਵਿਧੀ ਬਣਾਈ ਹੈ। ਵੇਖੋ ਏਕ ਸਮਾਨਾ, ਸਾਰਿਆਂ ਵਾਸਤੇ ਇਹ ਵਿਧੀ ਇੱਕ ਹੀ ਹੈ, ਕਿਉਂਕਿ ਜਿਹੜੇ ਪਾਤਸ਼ਾਹ ਦਾ ਇਹ ਪਾਵਨ ਸ਼ਬਦ ਹੈ ਉਹਨਾਂ ਦਾ ਜੀਵਨ ਪੜ੍ਹੀਏ ਤੇ ਇਤਿਹਾਸ ਤੋਂ ਪਤਾ ਲੱਗਦਾ ਵੀ ਗੁਰੂ ਅਮਰਦਾਸ ਪਾਤਸ਼ਾਹ ਜਿਨ੍ਹਾਂ ਦਾ ਪਹਿਲਾਂ ਦਾ ਜਿਹੜਾ ਜੀਵਨ ਸੀ ਉਹ ਦੇਵੀ ਦੇਵਤਿਆਂ ਦੀ ਪੂਜਾ ਵਾਲਾ, ਪਰ ਜ਼ਿੰਦਗੀ ਦੇ ਵਿੱਚ ਸੱਚੇ ਗੁਰੂ ਦੀ ਘਾਟ। ਪਰ ਜਦੋਂ ਇਹ ਗੱਲ ਸੁਣੀ ਵੀ ਜਿਹਦੇ ਜ਼ਿੰਦਗੀ ਦੇ ਵਿੱਚ ਕੋਈ ਗੁਰੂ ਨਾ ਹੋਵੇ, ਜਿਹੜਾ ਨਿਗੁਰਾ ਹੋਵੇ, ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਜਦੋਂ ਇਹ ਗੱਲ ਪਤਾ ਲੱਗੀ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਨ ਦੇ ਵਿੱਚ ਇੱਕ ਤਲਬ ਲੈ ਕੇ, ਇੱਕ ਤਾਂਘ ਲੈ ਕੇ ਵੀ ਮੈਂ ਪੂਰੇ ਗੁਰੂ ਦੀ ਪ੍ਰਾਪਤੀ ਕਰਨੀ ਹੈ। ਤੇ ਰੱਬ ਨੇ ਕਿਰਪਾ ਕੀਤੀ, ਘਰ ਦੇ ਵਿੱਚ ਨੂੰਹ ਰਾਣੀ ਜਦੋਂ ਮਧਾਣੀ ਰਿੜਕਦਿਆਂ ਇਹ ਸ਼ਬਦ ਪੜ੍ਹਿਆ, ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਜਿਹਦੇ ਵਿੱਚ ਇਹ ਪਾਵਨ ਸ਼ਬਦ ਆਏ, ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਿਨੇਹਾ। ਇਹ ਬਚਨ ਸੁਣੇ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਬੀਬੀ ਅਮਰੋ ਦੇ ਚਰਨਾਂ ਦੇ ਵਿੱਚ ਢਹਿ ਪਏ ਤੇ ਉਹਨਾਂ ਦੇ ਕੋਲ ਜਾ ਕੇ ਇਹ ਅਰਜ਼ੋਈ ਕੀਤੀ ਵੀ ਇਹ ਬਾਣੀ ਕਿਹਦੀ ਹੈ, ਇਹ ਸ਼ਬਦ ਕਿਹਦਾ ਹੈ, ਇਹ ਜਿਹੜਾ ਤੂੰ ਮੁਖ ਤੋਂ ਸ਼ਬਦ ਪੜ੍ਹਿਆ।
ਇਸ ਸ਼ਬਦ ਦੇ ਰਚਣਹਾਰੇ ਦੇ ਨਾਲ ਮੈਨੂੰ ਮਿਲਾ। ਉਸ ਵੇਲੇ ਬੀਬੀ ਅਮਰੋ ਨੇ ਇਹ ਗੱਲ ਕਹੀ ਸੀ ਵੀ ਇਹ ਸ਼ਬਦ ਤੇ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ, ਪਰ ਸਰੀਰਕ ਹਯਾਤੀ ਕਰਕੇ ਪਾਤਸ਼ਾਹ ਜੋਤੀ ਜੋਤ ਸਮਾ ਚੁੱਕੇ ਨੇ। ਹਾਂ, ਜੇ ਤੁਸੀਂ ਗੁਰੂ ਦੇ ਨਾਲ ਮਿਲਾਪ ਕਰਨਾ ਹੈ ਤੇ ਮੇਰੇ ਪਿਤਾ ਗੁਰੂ ਅੰਗਦ ਸਾਹਿਬ ਪਾਤਸ਼ਾਹ ਉਹ ਗੁਰਤਾ ਗੱਦੀ ਤੇ ਬੈਠੇ ਨੇ, ਪਰ ਇੱਥੇ ਇੱਕ ਗੱਲ ਦੀ ਮੁਸ਼ਕਲ ਹੈ ਵੀ ਤੁਹਾਡੇ ਲੱਗਦੇ ਉਹ ਕੁੜਮ ਨੇ, ਤੁਸੀਂ ਲੜਕੇ ਪਰਿਵਾਰ ਵਿੱਚੋਂ ਹੋ ਤੇ ਉਹ ਲੜਕੀ ਦੇ ਪਰਿਵਾਰ ਵਿੱਚੋਂ ਨੇ, ਤੇ ਦੁਨੀਆ ਦਾ ਇਹ ਰਿਵਾਜ ਆਖਦਾ ਵੀ ਜਿਹੜਾ ਲੜਕੇ ਵਾਲਾ ਪਰਿਵਾਰ ਹੈ ਉਹ ਉੱਚਾ ਹੁੰਦਾ। ਪਰ ਉਸ ਥਾਂ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਹੀ ਬਚਨਾਂ ਤੇ ਪਹਿਰਾ ਦਿੱਤਾ ਵੀ ਜੇ ਰੱਬ ਦੀ ਪ੍ਰਾਪਤੀ ਕਰਨੀ ਹੈ ਤੇ ਗੁਰੂ ਦੇ ਰਾਹੀਂ ਹੋਣੀ ਹੈ, ਤੇ ਜੇ ਗੁਰੂ ਦੇ ਨਾਲ ਮਿਲਾਪ ਕਰਨਾ ਫਿਰ ਦੁਨੀਆਦਾਰੀ ਦੀ ਸੰਗ ਸ਼ਰਮ, ਫਿਰ ਦੁਨੀਆਦਾਰੀ ਦੇ ਰੀਤੀ ਰਿਵਾਜਾਂ ਨੂੰ ਪਾਸੇ ਰੱਖ ਕੇ ਤੇ ਫੇਰ ਕਰਨਾ ਚਾਹੀਦਾ। ਉਸ ਸਮੇਂ ਜਾ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਏ ਤੇ ਸਤਿਗੁਰੂ ਜੀ ਨੇ ਅਮਰੂ ਨਿਥਾਵੇਂ ਤੋਂ ਗੁਰੂ ਅਮਰਦਾਸ ਬਣਾ ਦਿੱਤਾ। ਉਹੀ ਪਾਤਸ਼ਾਹ ਕਹਿ ਰਹੇ ਨੇ ਇਹ ਵਿਧੀ ਉਸ ਅਕਾਲ ਪੁਰਖ ਨੇ ਬਣਾਈ ਹੈ ਤੇ ਇਹ ਵਿਧੀ ਸਾਰਿਆਂ ਦੇ ਵਾਸਤੇ ਹੀ ਇੱਕ ਹੈ। ਇੱਥੇ ਕਿਸੇ ਤਰ੍ਹਾਂ ਦਾ ਕਿਸੇ ਲਈ ਕੋਈ ਬਹੁਤਾ ਨਹੀਂ ਤੇ ਕਿਸੇ ਲਈ ਕੋਈ ਘਾਟ ਨਹੀਂ, ਕਿਸੇ ਲਈ ਕੋਈ ਖਾਸ ਨਹੀਂ ਤੇ ਕਿਸੇ ਲਈ ਕੋਈ ਬਿਰਲੇ ਹੋਰ ਤਰੀਕਿਆਂ ਦੇ ਨਾਲ ਨਹੀਂ। ਕਿਉਂਕਿ ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਵਿੱਚ ਪੈਦਾ ਹੋਏ ਦੋ ਸੁਪੁੱਤਰ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ, ਭਾਵੇਂ ਕਿੰਨੇ ਵੀ ਰਿੱਧੀਆਂ ਸਿੱਧੀਆਂ ਦੇ ਮਾਲਕ ਆਪਾਂ ਪੜ੍ਹਦੇ ਹਾਂ, ਭਾਵੇਂ ਕਿੰਨੇ ਵੀ ਗਿਆਨ ਦੇ ਧਾਰਨੀ ਹੋਣ, ਪਰ ਜਦੋਂ ਤੱਕ ਗੁਰੂ ਦਾ ਹੁਕਮ ਨਾ ਮੰਨਿਆ ਫਿਰ ਭਾਈ ਲਹਿਣੇ ਦੀ ਥਾਂ ਤੇ ਗੁਰਤਾ ਗੱਦੀ ਦੇ ਪਾਤਰ ਉਹ ਬਣੇ ਨਹੀਂ। ਉੱਥੇ ਤੇ ਜਿਹੜੀ ਵਿਧੀ ਹੈ ਜਾ ਸੁਦੋਸ ਤਾਂ ਲਹਿਣਾ ਟਿਕਿਓਨ, ਵੀ ਜਿਹੜਾ ਗੁਰੂ ਦੀ ਪ੍ਰਾਪਤੀ ਕਰ ਲੈਂਦਾ, ਜਿਹੜਾ ਗੁਰੂ ਦਾ ਹੁਕਮ ਮੰਨਦਾ, ਉਹੀ ਇਸ ਥਾਂ ਤੇ ਪ੍ਰਵਾਨ ਹੁੰਦਾ। ਪਾਤਸ਼ਾਹ ਕਹਿ ਰਹੇ ਨੇ ਇਹ ਵਿਧੀ ਮੇਰੇ ਅਕਾਲ ਪੁਰਖ ਰੱਬ ਨੇ ਬਣਾਈ ਹੈ ਤੇ ਇਹ ਵਿਧੀ ਸਾਰਿਆਂ ਵਾਸਤੇ ਇੱਕ ਹੈ, ਇਹ ਕਿਤੇ ਵਾਸਤੇ ਬਹੁਤੀ ਨਹੀਂ ਤੇ ਕਿਸੇ ਵਾਸਤੇ ਘੱਟ ਨਹੀਂ। ਪੂਰਾ ਥਾਟ ਬਣਾਇਆ ਪੂਰਾ ਵੇਖੋ ਏਕ ਸਮਾਨਾ। ਤੇ ਅੱਗੇ ਬਚਨ ਕਹੇ, ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ। ਕਹਿਣ ਲੱਗੇ ਇੱਥੇ ਤੇ ਨਾਮ ਦੀ ਪ੍ਰਧਾਨਤਾ ਹੈ, ਇੱਥੇ ਤੇ ਨਾਮ ਨੂੰ ਕਬੂਲਤਾ ਹੈ, ਨਾਮ ਦੀ ਪ੍ਰਵਾਨਤਾ ਹੈ। ਮਤ ਕੋ ਧਰੋ ਗੁਮਾਨਾ ਦਾ ਭਾਵ ਹੈ ਮਤਾ ਕੋਈ ਹੰਕਾਰ ਕਰੇ। ਹੁਣ ਹੰਕਾਰ ਕਾਹਦਾ ਹੈ? ਪਾਤਸ਼ਾਹ ਦੀ ਬਾਣੀ ਪੜ੍ਹੀਏ ਫਿਰ ਪਤਾ ਲੱਗਦਾ ਵੀ ਕੋਈ ਤੀਰਥਾਂ ਦਾ ਇਸ਼ਨਾਨ ਕੀਤਾ ਤੇ ਧਰਮ ਦੇ ਨਾਮ ਤੇ, ਪਰ ਉਹ ਤੀਰਥ ਇਸ਼ਨਾਨੀ ਹੋ ਕੇ ਹੰਕਾਰ ਕਰ ਬੈਠਾ ਵੀ ਮੇਰੇ ਵਰਗਾ ਤੀਰਥਾਂ ਤੇ ਜਾਣ ਵਾਲਾ ਕਿਹੜਾ।
ਕੀਤੇ ਤੇ ਪਾਠ ਭਾਵੇਂ ਧਰਮ ਦੇ ਨਾਮ ਤੇ, ਪਰ ਉਹ ਬਾਣੀ ਪੜ੍ਹਦਾ ਹੀ ਹੰਕਾਰੀ ਹੋ ਬੈਠਾ ਵੀ ਮੇਰੇ ਵਰਗਾ ਪਾਠ ਕਿਹਨੇ ਕਰਨਾ। ਕੀਤੀ ਤੇ ਸੇਵਾ ਗੁਰੂ ਦੇ ਨਾਮ ਤੇ, ਪਰ ਸੇਵਾ ਕਰਕੇ ਵੀ ਮੇਰਾਪਨ, ਹੰਕਾਰਪਨ, ਆਪਣਾਪਨ ਆਇਆ। ਪਾਤਸ਼ਾਹ ਕਹਿਣ ਲੱਗੇ, ਇਹੋ ਜਿਹੇ ਕਰਮ ਚਾਹੇ ਜਤ ਸਤ ਸੰਜਮ ਹੋਣ, ਚਾਹੇ ਕਿੰਨੇ ਵੀ ਤੀਰਥਾਂ ਦੇ ਇਸ਼ਨਾਨ ਹੋਣ, ਡੰਡੌਤਾਂ ਹੋਣ, ਖਟ ਕਰਮ ਹੋਣ, ਪਾਤਸ਼ਾਹ ਕਹਿਣ ਲੱਗੇ ਇਹੋ ਜਿਹੇ ਕਰਮ ਕਰਕੇ ਮਤਾ ਹੰਕਾਰ ਕਰਨਾ, ਕਿਉਂਕਿ ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਅੰਗਮ ਸਾਧੇ। ਪੰਚ ਜਨਾ ਸਿਉ ਸੰਗ ਨਾ ਛੁਟਕਿਓ ਅਧਿਕ ਅਹੰਗ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕ। ਵੀ ਇੱਥੇ ਤੇ ਪੂਰੇ ਦੀ ਸ਼ਰਨ ਵਿੱਚ ਆ ਕੇ ਜਿਹੜੀ ਵਿਵੇਕ ਬੁੱਧ ਮੰਗੀ ਜਾਂਦੀ ਹੈ, ਜਿਨ੍ਹਾਂ ਨੂੰ ਗੁਰਾ ਇੱਕ ਦੇ ਬੁਝਾਈ ਵੀ ਪੜ੍ਹਿਆ ਜਾਂਦਾ, ਜਿਹਨੂੰ ਗੁਰ ਕੀ ਮਤ ਤੂੰ ਲੈ ਇਆਨੇ ਵੀ ਪੜ੍ਹਿਆ ਜਾਂਦਾ, ਤੇ ਜਿਹਦੇ ਬਾਰੇ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ ਵੀ ਪੜ੍ਹਦੇ ਆ। ਪਾਤਸ਼ਾਹ ਕਹਿਣ ਲੱਗੇ ਉਹਦੇ ਦਰ ਤੇ ਆ ਕੇ ਜਦੋਂ ਵਿਵੇਕਤਾ ਦੀ ਦਾਤ ਮੰਗੀਏ, ਜਦੋਂ ਮਨ ਨੀਵਾਂ ਤੇ ਮਤ ਉੱਚੀ ਦੀ ਗੱਲ ਪੜਾਂਗੇ, ਫੇਰ ਪਤਾ ਲੱਗੇਗਾ ਪੂਰਾ ਥਾਟ ਬਣਾਇਆ ਪੂਰਾ। ਵੇਖੋ ਏਕ ਸਮਾਨਾ ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ। ਤੇ ਅੱਗੇ ਫਿਰ ਬਚਨ ਕੀਤੇ, ਸਤਿਗੁਰ ਕੀ ਜਿਸਨੂੰ ਮਤ ਆਵੈ ਸੋ ਸਤਿਗੁਰ ਮਾਹੇ ਸਮਾਨਾ। ਕਹਿਣ ਲੱਗੇ ਜਿਹਨੂੰ ਗੁਰੂ ਦੀ ਮਤ ਜੀਵਨ ਦੇ ਵਿੱਚ ਉਹ ਧਾਰਨ ਕਰ ਲੈਂਦਾ ਹੈ ਨਾ, ਉਹ ਫਿਰ ਗੁਰੂ ਦੇ ਵਿੱਚ ਇੱਕਮਿਕ ਹੋ ਜਾਂਦਾ, ਫਿਰ ਉਹਦੇ ਵਿੱਚ ਤੇ ਗੁਰੂ ਦੇ ਵਿੱਚ ਕੋਈ ਭੇਦ ਨਹੀਂ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ। ਜਿਵੇਂ ਪੜ੍ਹਦੇ ਹਾਂ, ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਨੇ ਬਚਨ ਕੀਤੇ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਉਹਨਾਂ ਦੇ ਬਚਨ ਨੇ, ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੋ ਕੰਤ ਨਾਰ ਹਮ ਸੋਈ, ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਜਾਂ ਇੰਜ ਕਹੀਏ ਭਗਤ ਰਵਿਦਾਸ ਜੀ ਵਾਂਗੂ, ਜਬ ਹਮ ਹੋਤੇ ਤਬ ਤੂੰ ਨਾਹੀ, ਕਿਉਂਕਿ ਆਪਾਂ ਪੜ੍ਹਿਆ ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ। ਵੀ ਇੱਥੇ ਗੁਰੂ ਦੇ ਦਰ ਤੇ ਰੱਬ ਦੇ ਮਿਲਾਪ ਵਾਲੀ ਥਾਂ ਤੇ ਭਾਈ ਹੰਕਾਰ ਨੂੰ ਕੋਈ ਥਾਂ ਨਹੀਂ। ਹਰ ਜੂ ਹੰਕਾਰ ਨਾ ਭਾਵਈ, ਉੱਥੇ ਤੇ ਹੰਕਾਰੀ ਨੂੰ ਕੋਈ ਜਗ੍ਹਾ ਹੀ ਨਹੀਂ। ਇਸ ਕਰਕੇ ਭਗਤ ਰਵਿਦਾਸ ਜੀ ਨੇ ਬਚਨ ਕੀਤੇ, ਕਹਿਣ ਲੱਗੇ ਸੱਚੇ ਪਾਤਸ਼ਾਹ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਵੀ ਪਹਿਲਾਂ ਮੇਰੇ ਮਨ ਦਾ ਇਹ ਸਵਾਲ ਸੀ ਵੀ ਰੱਬ ਦੇ ਨਾਲ ਮਿਲਾਪ ਕਿਉਂ ਨਹੀਂ ਹੁੰਦਾ, ਮੇਰੇ ਅੰਦਰ ਨਾਮ ਵਸਦਾ ਕਿਉਂ ਨਹੀਂ। ਪਰ ਕਹਿਣ ਲੱਗੇ ਹੁਣ ਇਹ ਸਮਝ ਆ ਗਈ ਵੀ ਪਹਿਲਾਂ ਅੰਦਰ ਕਾਮ ਬੈਠਾ ਸੀ, ਇਸ ਕਰਕੇ ਨਾਮ ਨਹੀਂ। ਪਹਿਲਾਂ ਅੰਦਰ ਹੰਕਾਰ ਬੈਠਾ ਸੀ, ਇਸ ਕਰਕੇ ਨਿਰੰਕਾਰ ਨਹੀਂ। ਪਰ ਹੁਣ ਅੰਦਰ ਤੂੰ ਵਸ ਗਿਆ, ਜਦੋਂ ਤੂੰ ਵਸਿਆ ਤੇ ਹੁਣ ਮੇਰੇ ਅੰਦਰ ਦੀ ਮੈਂ, ਮੇਰੇ ਅੰਦਰ ਦਾ ਮੇਰਾਪਨ, ਮੇਰੇ ਅੰਦਰ ਦਾ ਹੰਕਾਰ ਤੇ ਗੁਮਾਨ ਉਹ ਆਪਣੇ ਆਪ ਮਿਟ ਗਿਆ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਓਦਤ, ਜਲ ਕੇਵਲ ਜਲ ਮਾਹੀ। ਕਹਿਣ ਲੱਗੇ ਸੱਚੇ ਪਾਤਸ਼ਾਹ, ਸਤਿਗੁਰ ਕੀ ਜਿਸਨੂੰ ਮਤ ਆਵੈ ਸੋ ਸਤਿਗੁਰ ਮਾਹੇ ਸਮਾਨਾ। ਜੇ ਚਾਹੁੰਦੇ ਹਾਂ ਵੀ ਗੁਰੂ ਦੇ ਵਿੱਚ ਅਭੇਦ ਹੋਣਾ, ਜੇ ਚਾਹੁੰਦੇ ਹਾਂ ਵੀ ਗੁਰੂ ਦਾ ਰੂਪ ਹੋ ਜਾਣਾ, ਪਾਤਸ਼ਾਹ ਕਿਰਪਾ ਕਰਦੇ ਨੇ। ਜਿਵੇਂ ਨਦੀਆਂ, ਨਾਲਿਆਂ, ਦਰਿਆਵਾਂ ਦਾ ਪਾਣੀ, ਭਾਵੇਂ ਕੋਈ ਪਹਾੜ ਦੀ ਚੋਟੀ ਤੋਂ ਚਸ਼ਮਾ ਫੁੱਟਿਆ, ਭਾਵੇਂ ਕੋਈ ਗਲੇਸ਼ੀਅਰ ਤੋਂ ਚੱਲਿਆ, ਬੜੀਆਂ ਲੰਮੀਆਂ ਮੰਜ਼ਲਾਂ ਮਾਰਦਾ ਗਿਆ ਤੇ ਜਦੋਂ ਮੰਜ਼ਲ ਦੇ ਵਿੱਚ ਪਹੁੰਚਣ ਤੱਕ ਅਜੇ ਰਸਤੇ ਵਿੱਚ ਸੀ, ਕੋਈ ਆਖਦਾ ਸੀ ਇਹ ਦਰਿਆ ਦਾ ਪਾਣੀ ਹੈ, ਕੋਈ ਆਖਦਾ ਸੀ ਇਹ ਨਦੀ ਹੈ, ਕੋਈ ਆਖਦਾ ਸੀ ਇਹ ਨਾਲਿਆਂ ਦਾ ਪਾਣੀ ਹੈ। ਪਰ ਜੇ ਸਮੇਂ ਉਹ ਨਦੀਆਂ, ਨਾਲਿਆਂ, ਦਰਿਆਵਾਂ ਦਾ ਪਾਣੀ ਜਾ ਕੇ ਸਮੁੰਦਰ ਦੇ ਵਿੱਚ, ਸਾਗਰ ਦੇ ਵਿੱਚ ਮਿਲ ਜਾਵੇ ਤੇ ਫਿਰ ਕੋਈ ਨਹੀਂ ਕਵੇਗਾ ਵੀ ਆਹ ਪਾਣੀ ਛੱਪੜ ਦਾ, ਆਹ ਪਾਣੀ ਦਰਿਆ ਦਾ ਤੇ ਆਹ ਪਾਣੀ ਨਦੀ ਦਾ। ਫਿਰ ਤੇ ਇੱਕੋ ਗੱਲ ਆਖੀ ਜਾਵੇਗੀ ਵੀ ਇਹ ਪਾਣੀ ਹੁਣ ਸਮੁੰਦਰ ਦਾ ਰੂਪ ਹੋ ਗਿਆ। ਸਮੁੰਦਰ ਦੇ ਵਿੱਚ ਮਿਲਿਆ ਹੋਇਆ ਪਾਣੀ ਉਹ ਕਦੇ ਵੱਖ ਨਹੀਂ ਕੀਤਾ ਜਾ ਸਕਦਾ ਵੀ ਆਹ ਵਾਲਾ ਵੱਖ ਕੱਢ ਦਿਓ ਤੇ ਦੂਜਾ ਵੱਖ। ਇਸੇ ਤਰ੍ਹਾਂ ਪਾਤਸ਼ਾਹ ਕਿਰਪਾ ਕਰਦੇ ਨੇ, ਜਿਹੜਾ ਬਾਣੀ ਦੇ ਵਿੱਚ ਅਭੇਦ ਹੋ ਜਾਂਦਾ, ਜਿਹੜਾ ਬਾਣੀ ਪੜ੍ਹ ਕੇ ਤੇ ਗੁਰੂ ਕੀ ਮੱਤ ਨੂੰ ਜੀਵਨ ਦੇ ਵਿੱਚ ਧਾਰਨ ਕਰਦਾ, ਫਿਰ ਉਹਦੇ ਤੇ ਗੁਰੂ ਦੇ ਵਿੱਚ ਕੋਈ ਬਹੁਤਾ ਭੇਦ ਰਹਿੰਦਾ ਹੀ ਨਹੀਂ। ਇਸ ਕਰਕੇ ਜਦੋਂ ਆਪਾਂ ਮੂਲ ਮੰਤਰ ਪੜ੍ਹਾਂਗੇ ਤੇ ਮੂਲ ਮੰਤਰ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਰੱਬ ਦੀ ਪਰਿਭਾਸ਼ਾ ਦਿੱਤੀ ਹੈ ਵੀ ਦੁਨੀਆ ਦਾ ਸਵਾਲ ਹੈ ਰੱਬ ਕਿਹੋ ਜਿਹਾ ਹੈ, ਰੱਬ ਦਾ ਸੁਭਾਅ ਕੀ ਹੈ, ਰੱਬ ਕੀ ਕਰਦਾ, ਉਹ ਕਿੱਥੇ ਵਸਦਾ, ਉਹਦੇ ਤੇ ਪ੍ਰਭਾਵ ਕਿਹਦਾ। ਤੇ ਪਾਤਸ਼ਾਹ ਨੇ ਤੇ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤਾ, ਇੱਕ ਹੈ ਸਦੀਵੀ ਹੋਂਦ ਵਾਲਾ, ਸਾਰਾ ਕੁਝ ਕਰਨ ਵਾਲਾ, ਆਪ ਆਪਣਾ ਆਪ ਬਣਾ ਕੇ ਤੇ ਆਪ ਹੀ ਕੁਦਰਤ ਦੇ ਵਿੱਚ ਰਮਿਆ ਹੋਇਆ, ਜੋਨਾਂ ਦੇ ਵਿੱਚ ਆਉਣ ਵਾਲਾ ਨਹੀਂ, ਕਿਸੇ ਦਾ ਡਰ ਕਬੂਲਦਾ ਨਹੀਂ, ਨਿਰਭਉ ਹੈ।
ਕਿਸੇ ਦੇ ਨਾਲ ਵੈਰ ਤੇ ਈਰਖਾ ਨਫ਼ਰਤ ਭਾਵਨਾ ਨਹੀਂ, ਉਹ ਨਿਰਵੈਰ ਹੈ, ਉਹਦੇ ਤੇ ਸਮੇਂ ਦਾ ਕੋਈ ਵੀ ਪ੍ਰਭਾਵ ਨਹੀਂ। ਪਰ ਅਖੀਰ ਤੇ ਇਹ ਗੱਲ ਕਹਿ ਦਿੱਤੀ ਵੀ ਜਿਹੜਾ ਇੱਕ, ਜਿਹਦਾ ਨਾਮ ਸਦੀਵੀ ਹੋਂਦ ਵਾਲਾ, ਜਿਹੜਾ ਕਰਤਾ ਪੁਰਖ ਹੈ, ਜਿਹੜਾ ਭਉ ਨਹੀਂ ਮੰਨਦਾ, ਜਿਹਦਾ ਵੈਰ ਕਿਸੇ ਨਾਲ ਨਹੀਂ, ਜਿਹਦੇ ਤੇ ਸਮੇਂ ਦਾ ਪ੍ਰਭਾਵ ਨਹੀਂ, ਜਿਹੜਾ ਜੋਨਾਂ ਵਿੱਚ ਜਨਮ ਮਰਨ ਵਿੱਚ ਆਉਂਦਾ ਨਹੀਂ, ਪਾਤਸ਼ਾਹ ਕਹਿਣ ਲੱਗੇ ਐਸਾ ਪਰਮਾਤਮਾ ਮਿਲਦਾ ਹੈ ਗੁਰ ਪ੍ਰਸਾਦ ਦੇ ਨਾਲ, ਉਹ ਮਿਲਦਾ ਹੈ ਗੁਰੂ ਦੀ ਕਿਰਪਾ ਦੇ ਨਾਲ। ਤੇ ਇਹੀ ਬਚਨ ਪਾਤਸ਼ਾਹ ਹੁਕਮ ਵਿੱਚ ਕਹਿ ਰਹੇ ਨੇ, ਪੂਰਾ ਥਾਟ ਬਣਾਇਆ ਪੂਰੈ, ਵੇਖੋ ਏਕ ਸਮਾਨਾ, ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ, ਸਤਿਗੁਰ ਕੀ ਜਿਸਨੋ ਮਤ ਆਵੈ, ਸੋ ਸਤਿਗੁਰ ਮਾਹੇ ਸਮਾਨਾ। ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ। ਹੁਣ ਬਾਣੀ ਪੜ੍ਹਦੇ ਸੁਣਦੇ ਜਪਦੇ ਆਪਾਂ ਸਾਰੇ ਹਾਂ, ਪਰ ਪਾਤਸ਼ਾਹ ਨੇ ਬਚਨ ਕੀਤੇ ਨੇ, ਇਹ ਬਾਣੀ ਜੋ ਜੀਉ ਜਾਣੈ, ਜੀਉ ਜਾਣੈ ਦਾ ਭਾਵ ਹੁੰਦਾ ਜਿਹੜਾ ਜਿੰਦ ਕਰਕੇ ਮੰਨਦਾ। ਇੱਕ ਗੱਲ ਹੁੰਦੀ ਹੈ ਉੱਪਰੋਂ ਉੱਪਰੋਂ ਕਹਿ ਦੇਣੀ, ਤੇ ਇੱਕ ਗੱਲ ਆਪਾਂ ਕਈ ਵਾਰ ਕਵਾਂਗੇ ਵੀ ਮੈਂ ਦਿਲ ਤੋਂ ਆਖ ਰਿਹਾ, ਮੈਂ ਮਨ ਤੋਂ ਆਖ ਰਿਹਾ। ਇਸੇ ਤਰ੍ਹਾਂ ਪਾਤਸ਼ਾਹ ਕਿਰਪਾ ਕਰਦੇ ਨੇ, ਬਾਣੀ ਪੜ੍ਹਨੀ ਤੇ ਜ਼ੁਬਾਨ ਦੇ ਨਾਲ, ਬਾਣੀ ਸਰਵਣ ਤੇ ਕੰਨਾਂ ਦੇ ਨਾਲ ਕਰਨੀ ਹੈ, ਬਾਣੀ ਦੇ ਦੀਦਾਰ ਤੇ ਆਪਾਂ ਅੱਖਾਂ ਦੇ ਨਾਲ ਕਰਨੇ ਆ, ਪਰ ਫੇਰ ਵੀ ਜਿੰਦ ਕਰਕੇ, ਮਨ ਕਰਕੇ, ਅੰਤਰਾਤਮਾ ਕਰਕੇ, ਰੂਹ ਕਰਕੇ ਜਿਹੜੇ ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਪਾਤਸ਼ਾਹ ਕਿਰਪਾ ਕਰ ਰਹੇ ਨੇ, ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ। ਫਿਰ ਉਹਨਾਂ ਦੇ ਅੰਦਰ ਨਾਮ ਵਸ ਜਾਂਦਾ। ਉਹ ਨਾਮ ਜਿਹਦੀ ਪਰਿਭਾਸ਼ਾ ਨੂੰ ਲੈ ਕੇ ਕਈ ਸਵਾਲ ਸਾਡਿਆਂ ਮਨਾਂ ਦੇ ਵਿੱਚ ਉੱਠਦੇ ਨੇ ਵੀ ਨਾਮ ਕੀ ਹੈ, ਵਸਦਾ ਕਿਵੇਂ ਹੈ, ਤੇ ਬਾਣੀ ਦਾ ਸ਼ਬਦ ਇਹ ਜਵਾਬ ਦੇ ਰਿਹਾ, ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ। ਤੇ ਜਿਹੜਾ ਸ਼ਬਦ ਭਾਈ ਸਾਹਿਬ ਪੜ੍ਹ ਰਹੇ ਸਨ, ਮਨ ਲੋਚੈ ਹਰ ਮਿਲਣ ਨੂੰ, ਕਿਉ ਦਰਸ਼ਨ ਪਾਈਆਂ, ਕਿਹੜੇ ਤਰੀਕੇ ਦੇ ਨਾਲ ਮੈਂ ਦਰਸ਼ਨ ਕਰਾਂ। ਪਾਤਸ਼ਾਹ ਨੇ ਜਵਾਬ ਦੇ ਦਿੱਤਾ, ਇਸ ਪਰਪੰਚ ਮੈਂ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰੋ ਗੁਮਾਨਾ। ਅੱਗੇ ਬਚਨ ਪੜ੍ਹ ਰਹੇ ਸਨ, ਮੈਂ ਲੱਖ ਵਿੜਤੇ ਸਾਹਿਬਾ, ਜੇ ਬਿੰਦ ਬੁਲਾਈਆਂ, ਜੇ ਤੂੰ ਇੱਕ ਬੋਲ ਵੀ ਬੋਲੇ ਤੇ ਮੈਨੂੰ ਇੰਜ ਲੱਗਦਾ ਵੀ ਪਤਾ ਨਹੀਂ ਮੈਂ ਕੀ ਕੁਝ ਖੱਟ ਕਮਾ ਲਿਆ, ਕਿੰਨਾ ਕੁ ਲਾਭ ਪ੍ਰਾਪਤ ਕੀਤਾ। ਮੈਂ ਚਾਰੇ ਕੁੰਡਾਂ ਭਾਲੀਆਂ, ਤੁਧ ਜੇਵਡ ਨਾ ਸਾਈਆਂ, ਵੀ ਮੈਂ ਦਰ ਦਰ ਤੇ ਭਟਕ ਕੇ ਵੇਖਿਆ। ਸਾਧ ਸੰਗਤ ਇਹ ਗੱਲ ਯਾਦ ਰੱਖਣੀ।
ਪਾਤਸ਼ਾਹ ਦੀ ਬਾਣੀ ਨੇ ਹਰ ਤਰ੍ਹਾਂ ਦੇ ਕਰਮ ਕਾਂਡ ਦਾ ਜ਼ਿਕਰ ਕੀਤਾ। ਜਿਹੜਾ ਕਰਮ ਧਰਮ ਦੇ ਨਾਮ ਤੇ ਕੀਤਾ ਜਾਂਦਾ ਹੈ, ਜਿਹੜੇ ਕਰਮ ਨੂੰ ਕਰਨ ਦਾ ਮਨੋਰਥ ਰੱਬ ਦੀ ਪ੍ਰਾਪਤੀ ਹੀ ਹੈ, ਪਰ ਪਾਤਸ਼ਾਹ ਨੇ ਅਖੀਰ ਦੇ ਵਿੱਚ ਇਹ ਗੱਲ ਕਹਿ ਦਿੱਤੀ ਵੀ ਇਹਨਾਂ ਕਰਮਾਂ ਨੂੰ ਕਰਨ ਦਾ ਮਨੋਰਥ ਸੀ ਧਰਮ ਦੀ ਪ੍ਰਾਪਤੀ, ਮਨੋਰਥ ਸੀ ਰੱਬ ਦੇ ਨਾਲ ਮਿਲਾਪ, ਪਰ ਅਸਲ ਦੇ ਵਿੱਚ ਉਹ ਮਿਲਾਪ ਹੋਇਆ ਨਾ। ਚਾਹੇ ਕੋਈ ਮੌਨ ਧਾਰਨ ਕਰਕੇ ਮੌਨੀ ਬਣ ਗਿਆ, ਚੁੱਪ ਰਿਹਾ, ਚਾਹੇ ਕੋਈ ਕਹਿਣ ਲੱਗਾ ਵੀ ਮੈਂ ਤੇ ਭੋਜਨ ਦਾ ਤਿਆਗ ਕਰਦਾ, ਮੈਂ ਭੋਜਨ ਦਾ ਅੰਨ ਦਾ ਵਰਤ ਰੱਖਦਾ, ਚਾਹੇ ਕਿਸੇ ਨੇ ਕਹਿ ਦਿੱਤਾ ਵੀ ਬਰਤਨਾਂ ਦਾ ਤਿਆਗ ਕੀਤਾ, ਹੱਥਾਂ ਤੇ ਰੱਖ ਕੇ ਭੋਜਨ ਛਕਿਆ, ਕਹਿਣ ਲੱਗੇ ਕੋਈ ਤੀਰਥਾਂ ਤੇ ਚਲਾ ਗਿਆ, ਕਿਸੇ ਨੇ ਡੰਡੌਤਾਂ ਕੀਤੀਆਂ, ਪਰ ਮਨ ਕਾਮਨਾ ਤੀਰਥ ਜਾਏ ਬਸਿਓ ਸਿਰ ਕਰਵਤ ਧਰਾਏ, ਮਨ ਕੀ ਮੈਲ ਨਾ ਉਤਰੈ ਇਹ ਬਿਧ ਜੇ ਲੱਖ ਯਤਨ ਕਰਾਏ। ਪਾਤਸ਼ਾਹ ਕਹਿਣ ਲੱਗੇ ਤੀਰਥਾਂ ਤੇ ਨਹਾ ਕੇ ਸਰੀਰ ਦੀ ਮੈਲ ਤੇ ਦੂਰ ਹੋਈ। ਹੁਣ ਆਪਾਂ ਪਾਣੀ ਦੇ ਨਾਲ, ਸਾਬਣ ਦੇ ਨਾਲ ਇਸ਼ਨਾਨ ਕਰੀਏ ਤੇ ਬਿਲਕੁਲ ਠੀਕ ਗੱਲ ਹੈ ਵੀ ਸਾਡਾ ਸਰੀਰ ਨਿਰਮਲ ਹੋ ਜਾਂਦਾ ਹੈ, ਸਰੀਰ ਮੈਲ ਤੋਂ ਮੁਕਤ ਹੋ ਜਾਂਦਾ ਹੈ। ਪਰ ਪਾਤਸ਼ਾਹ ਆਖਦੇ ਨੇ ਜੇ ਮਨ ਨੂੰ ਮੈਲ ਲੱਗੀ ਹੋਵੇ ਤੇ ਉਹ ਬਾਹਰੀ ਜਲ ਦੇ ਨਾਲ, ਬਾਹਰੀ ਪਾਣੀ ਦੇ ਨਾਲ ਉਤਰਨ ਵਾਲੀ ਨਹੀਂ। ਇਸ ਕਰਕੇ ਮਨ ਕੀ ਮੈਲ ਨਾ ਉਤਰੈ ਇਹ ਬਿਧ ਜੇ ਲੱਖ ਯਤਨ ਕਰਾਏ। ਮੋਨ ਭਇਓ ਕਿਰਪਾਤੀ ਰਹਿਓ ਫਿਰਿਓ ਨਗਨ ਬਨ ਮਾਹੀ, ਤਟ ਤੀਰਥ ਸਭ ਧਰਤੀ ਪ੍ਰਮਿਓ ਦੁਬਿਧਾ ਛੁਟਕੈ ਨਾਹੀ। ਤੇ ਸਤਿਗੁਰੂ ਜੀ ਨੇ ਤੇ ਜ਼ਿਕਰ ਕੀਤਾ, ਕਨਿਕ ਕਾਮਨੀ ਹੈਵਰ ਗੈਵਰ ਬਹੁ ਬਿਧ ਦਾਨ ਦਾਤਾਰਾ। ਕਹਿਣ ਲੱਗੇ ਚਾਹੇ ਕੋਈ ਸੋਨਾ ਦਾਨ ਕਰੇ, ਕੋਈ ਇਸਤਰੀ ਦਾਨ ਕਰੇ, ਕੋਈ ਘੋੜੇ ਹਾਥੀ ਦਾਨ ਕਰੇ, ਕੋਈ ਬੜਾ ਵੱਡਾ ਦਾਨੀ ਵੀ ਬਣ ਜਾਵੇ, ਕਨਿਕ ਕਾਮਨੀ ਹੈਵਰ ਗੈਵਰ ਬਹੁ ਬਿਧ ਦਾਨ ਦਾਤਾਰਾ, ਅੰਨ ਭੂਮ ਬਸਤਰ ਬਹੁ ਅਰਪੇ ਨਹਿ ਮਿਲੀਐ ਹਰ ਦੁਆਰਾ। ਪਰ ਇੰਨੇ ਦਾਨ ਕਰਨ ਦੇ ਨਾਲ ਵੀ ਕੋਈ ਇਸ ਗੱਲ ਦਾ ਦਾਅਵਾ ਕਰੇ ਵੀ ਰੱਬ ਦੀ ਪ੍ਰਾਪਤੀ ਹੋ ਗਈ ਹੈ, ਪਾਤਸ਼ਾਹ ਕਹਿਣ ਲੱਗੇ ਨਹੀਂ। ਇਸੇ ਕਰਕੇ ਇਹ ਸਵਾਲ ਪੈਦਾ ਹੋਇਆ, ਮੈਂ ਦੱਸੇ ਹੋ ਮਾਰਗ ਸੰਤ ਹੋ, ਕਿਉਂ ਪ੍ਰਭੂ ਮਿਲਾਈਆਂ, ਵੀ ਮੈਨੂੰ ਉਹ ਮਾਰਗ ਚਾਹੀਦਾ। ਆਪਾਂ ਨੂੰ ਬਹੁਤੀ ਵਾਰ ਮੰਜ਼ਿਲ ਦਾ ਗਿਆਨ ਹੁੰਦਾ ਵੀ ਆਪਾਂ ਕਿੱਥੇ ਜਾਣਾ, ਸਾਰਿਆਂ ਨੂੰ ਪਤਾ ਹੁੰਦਾ। ਹੁਣ ਅੱਜ ਦੀ ਜੇ ਮੈਂ ਉਦਾਹਰਨ ਦਵਾਂ ਤੇ ਸਾਰਿਆਂ ਨੂੰ ਪਤਾ ਸੀ ਵੀ ਵਿਦਿਆਰਥੀਆਂ ਵੱਲੋਂ ਸੰਘਰਸ਼ ਹੈ, ਆਪਾਂ ਉਹਨਾਂ ਦੇ ਸੰਘਰਸ਼ ਵਿੱਚ ਸ਼ਾਮਲ ਹੋਣਾ। ਪਰ ਜਿਹੜੇ ਦੂਰ ਦੁਰਾਡੇ ਤੋਂ ਆਏ ਸਨ ਉਹਨਾਂ ਦਾ ਇੱਕੋ ਸਵਾਲ ਸੀ ਵੀ ਕਿਹੜਾ ਰਸਤਾ ਉੱਥੇ ਤੱਕ ਜਾ ਸਕਦਾ ਹੈ, ਕਿਹੜਾ ਦਰਵਾਜ਼ਾ ਬੰਦ ਨਹੀਂ। ਇਸੇ ਤਰ੍ਹਾਂ ਪਾਤਸ਼ਾਹ ਕਿਰਪਾ ਕਰਦੇ ਨੇ ਵੀ ਮੰਜ਼ਿਲ ਦਾ ਪਤਾ ਹੈ ਵੀ ਰੱਬ ਦਾ ਮਿਲਾਪ ਹੈ, ਪਰਮਾਤਮਾ ਦਾ ਮਿਲਾਪ ਹੈ, ਉਹਦੇ ਵਿੱਚ ਇੱਕਮਿਕ ਹੋਣਾ, ਪਰ ਉਸ ਪਾਸੇ ਨੂੰ ਜਾਂਦੇ ਰਸਤੇ ਕਈ ਨੇ, ਐਸੇ ਰਸਤੇ ਨੇ ਜਿਹੜੇ ਬਣਾਏ ਧਰਮਾਂ ਨੇ।
ਪਰ ਉਹ ਰਸਤੇ ਇੱਧਰ ਉੱਧਰ ਭਟਕਾਉਂਦੇ ਬੜਾ ਨੇ, ਪਰ ਮੰਜ਼ਿਲ ਤੇ ਲੈ ਕੇ ਜਾਂਦੇ ਨਹੀਂ। ਪਾਤਸ਼ਾਹ ਕਿਰਪਾ ਕਰਦੇ ਨੇ, ਮੈਂ ਦੱਸੇ ਹੋ ਮਾਰਗ ਸੰਤ ਹੋ, ਕਿਉ ਪ੍ਰਭੂ ਮਿਲਾਈਆਂ। ਤੇ ਜੇ ਫਿਰ ਇਸ ਗੱਲ ਦੀ ਪੜਚੋਲ ਕਰੀਏ ਵੀ ਮਾਰਗ ਕੌਣ ਦੱਸਦਾ, ਤੇ ਬਿਲਾਵਲ ਰਾਗ ਦਾ ਹੀ ਸ਼ਬਦ ਹੈ, ਪਾਤਸ਼ਾਹ ਦੇ ਬਚਨ ਨੇ, ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਜਿਹੜਾ ਭੁੱਲੇ ਹੋਏ ਨੂੰ ਰਸਤਾ ਦੱਸ ਦਿੰਦਾ, ਮਾਰਗ ਦੱਸ ਦਿੰਦਾ, ਭਾਈ ਆਹ ਮਾਰਗ ਤੇ ਜਾਵੇਂਗਾ ਤੇ ਮੰਜ਼ਿਲ ਤੱਕ ਪਹੁੰਚੇਗਾ, ਉਹਨੂੰ ਗੁਰੂ ਕਿਹਾ ਜਾਂਦਾ। ਇਹ ਪਰਿਭਾਸ਼ਾ ਹੈ ਗੁਰੂ ਦੀ। ਭੂਲੇ ਸਿੱਖ ਗੁਰੂ ਸਮਝਾਏ, ਉਜੜ ਜਾਂਦੇ ਮਾਰਗ ਪਾਏ, ਗੁਰੂ ਕਿਰਪਾ ਕਰੇ। ਇਹੀ ਇਹ ਸ਼ਬਦ ਦੇ ਵਿੱਚ, ਪਾਵਨ ਹੁਕਮ ਦੇ ਵਿੱਚ ਵੀ, ਤੇ ਭਾਈ ਸਾਹਿਬ ਜਿਹੜਾ ਸ਼ਬਦ ਪੜ੍ਹ ਰਹੇ ਸਨ ਇਹਦੇ ਵਿੱਚ ਪਾਤਸ਼ਾਹ ਨੇ ਇਹ ਸਿਧਾਂਤ, ਇਹੀ ਵਿਚਾਰ ਤੇ ਇਹੀ ਸਿੱਖਿਆ ਉਪਦੇਸ਼ ਸਾਨੂੰ ਬਖਸ਼ਿਸ਼ ਕੀਤਾ ਹੈ। ਅਤੀ ਸਤਿਕਾਰਯੋਗ ਭਾਈ ਸਾਹਿਬ ਪਹੁੰਚ ਚੁੱਕੇ ਨੇ। ਆਓ ਉਹਨਾਂ ਪਾਸੋਂ ਬੜੇ ਅਦਬ ਦੇ ਨਾਲ ਗੁਰਬਾਣੀ ਕੀਰਤਨ, ਨਾਮ ਸਿਮਰਨ ਅਭਿਆਸ ਦੇ ਨਾਲ ਜੁੜੀਏ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।